ਸੰਸਾਰ ਨਾਮ ਤੋਂ ਬਿਹੂਣਾ ਹੈ। ਨਾਮ ਔਰ ਨਾਮੀ ਨੂੰ ਛੱਡ ਕੇ ਸੰਸਾਰ ਮਾਇਆ ਪਿੱਛੇ ਦੌੜ ਰਿਹਾ ਹੈ। ਪਰਮਾਰਥ ਸਿੱਧ ਕਰਨ ਵਾਸਤੇ ਮਾਇਆ ਦੀ ਨਹੀਂ, ਸਾਨੂੰ ਇੱਕ ਪੂਰਨ ਐਸੇ ਗਿਆਨੀ ਮਹਾਂਪੁਰਖ ਟੀਚਰ ਦੀ ਜ਼ਰੂਰਤ ਹੈ ਜੋ ਸਾਨੂੰ ਇਸ ਮਾਰਗ ਦੇ ਉੱਤੇ ਕਦਮ ਕਦਮ ਤੇ ਗਿਆਨ ਪ੍ਰਦਾਨ ਕਰੇ। ਜਿਸ ਤਰ੍ਹਾਂ ਕਿ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਸੇ ਵੀ ਮੁਸ਼ਕਲ ਦੀ ਘੜੀ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਲੈਂਦੇ ਹਾਂ ਔਰ ਗੁਰੂ ਸਾਹਿਬ ਜੀ ਸਾਡਾ ਮਾਰਗਦਰਸ਼ਨ ਕਰਦੇ ਹਨ। ਇਸੇ ਤਰ੍ਹਾਂ ਸਾਨੂੰ ਬਾਣੀ ਦੇ ਸਹੀ ਅਰਥ ਔਰ ਭਗਤੀ ਮਾਰਗ ਦੇ ਉੱਤੇ ਚੱਲਣ ਦੇ ਵਿੱਚ ਔਰ ਇਸ ਵਿੱਚ ਆਉਣ ਵਾਲੀਆਂ ਜੋ ਦਿੱਕਤਾਂ ਹਨ ਉਹਨਾਂ ਦੇ ਵਿੱਚੋਂ ਕਿੱਦਾਂ ਲੰਘਣਾ ਹੈ, ਉਹਦੇ ਵਾਸਤੇ ਵੀ ਸਾਨੂੰ ਇੱਕ ਟੀਚਰ, ਇੱਕ ਉਸਤਾਦ ਦੀ ਜ਼ਰੂਰਤ ਪੈਂਦੀ ਹੈ। ਪਰਮਾਰਥ ਇੱਕ ਐਸਾ ਰਸਤਾ ਹੈ, ਇੱਕ ਐਸੇ ਪਹਾੜ ਦੀ ਤਰ੍ਹਾਂ ਹੈ, ਇਸ ਦੇ ਉੱਤੇ ਚੜ੍ਹਨਾ ਔਰ ਇਸ ਦੀ ਚੋਟੀ ਤੇ ਪਹੁੰਚਣਾ, ਇਹਦੇ ਵਾਸਤੇ ਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਸਫ਼ਰ, ਇਹ ਪੈਂਡਾ ਤੈਅ ਨਹੀਂ ਹੋ ਸਕਦਾ। ਪਰਮਾਰਥ ਦੇ ਜਿਸ ਪਰਬਤ ਦੀ ਚੋਟੀ ਤੇ ਆਪਾਂ ਹਲੇ ਚੜ੍ਹਨਾ ਆਰੰਭ ਕਰਨਾ ਹੈ, ਉਸ ਨੂੰ ਆਪਾਂ ਸਾਰੇ ਪਾਸੇ ਤੋਂ ਦੇਖਾਂਗੇ ਕਿ ਇਸ ਤੇ ਚੜ੍ਹਨ ਦੇ ਕਿੰਨੇ ਰਸਤੇ ਹਨ, ਕੌਣ-ਕੌਣ ਇਸ ਪਰਮਾਰਥ ਦੇ ਪਰਬਤ ਤੇ ਚੜ੍ਹਨ ਵਿੱਚ ਸਫਲ ਹੁੰਦਾ ਹੈ ਔਰ ਕੌਣ ਰਸਤੇ ਵਿੱਚ ਰੁਕਦਾ ਔਰ ਕੌਣ ਭਟਕਦਾ ਹੈ। ਆਪਾਂ ਹੁਣ ਇਸ ਵਿਸ਼ੇ ਤੇ ਵਿਚਾਰਾਂ ਕਰਾਂਗੇ ਔਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਤਰਲਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਆਪਣੇ ਬੱਚਿਆਂ ਦਾ ਮਾਰਗਦਰਸ਼ਨ ਕਰੋ। ਹੁਣ ਤੱਕ ਦਾਸ ਨੇ ਜ਼ਮੀਨੀ ਪੱਧਰ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਜੋ ਵੀ ਗਿਆਨ ਚਰਚਾ ਕੀਤੀ ਹੈ, ਉਸ ਵਿੱਚ ਅਸੀਂ ਸਫ਼ਰ ਵਿੱਚ ਸੀ ਔਰ ਹਾਂ। ਜਿਸ ਅਕਾਲ ਪੁਰਖ ਪਰਮ ਪਿਤਾ ਪਰਮਾਤਮਾ ਨਿਰੰਜਨ ਰੂਪ ਸਰਬ ਕਲਾ ਸਮਰੱਥ ਅਗੰਮ ਅਗੋਚਰ ਸਤ ਚਿਤ ਆਨੰਦ ਦੁਨੀਆ ਔਰ ਖੰਡਾਂ ਬ੍ਰਹਮੰਡਾਂ ਦੇ ਮਾਲਿਕ ਸਤਨਾਮ ਵਾਹਿਗੁਰੂ ਦੇ ਕਣ ਮਾਤਰ ਸਰੂਪ ਨੂੰ ਜਾਣਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ। ਪਰ ਜਿਸ ਪਹਾੜ ਤੇ ਆਪਾਂ ਸਭ ਜੀਵਾਂ ਨੇ ਚੜ੍ਹਨਾ ਹੈ, ਖਿਆਲ ਰੱਖਣਾ ਉਸ ਦੀ ਉਚਾਈ ਦੀ ਕੋਈ ਸੀਮਾ ਨਹੀਂ, ਉਸ ਦੀ ਉਚਾਈ ਦੀ ਕੋਈ ਹੱਦ ਬੰਨਾ ਨਹੀਂ ਹੈ। ਆਪਾਂ ਸਾਰੇ ਜਿਸ ਪਰਮਾਰਥ ਦੀ ਗੱਲ ਕਰਦੇ ਹਾਂ, ਜਿਸ ਪਰਮਾਤਮਾ ਦੀ ਆਪਾਂ ਗੱਲ ਕਰਦੇ ਹਾਂ, ਉਸ ਦੇ ਦਰਸ਼ਨ ਹੋਣੇ ਜਾਂ ਉਸ ਦੇ ਸਰੂਪ ਬਾਰੇ ਸਾਨੂੰ ਗਿਆਨ ਹੋਣਾ ਬਹੁਤ ਜ਼ਰੂਰੀ ਹੈ।
ਬਾਣੀ ਗੁਰੂ ਵਿੱਚ ਸਾਨੂੰ ਸਮਝਾਣਾ ਕੀਤਾ ਹੈ, ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਵੈਸੇ ਤਾਂ ਅਕੱਥ ਹੈ, ਇਸ ਦੇ ਲਈ ਅਸੀਂ ਕੋਈ ਵੀ ਸੋਚ ਬੁੱਧੀ ਦੇ ਜ਼ਰੀਏ ਉਸ ਦੇ ਸਰੂਪ ਦਾ ਵਰਣਨ ਨਹੀਂ ਕਰ ਸਕਦੇ, ਪਰ ਮਹਾਂਪੁਰਖਾਂ ਦੀ ਕਥਨੀ ਔਰ ਅਨੁਭਵ ਦੇ ਜ਼ਰੀਏ ਜੋ ਮਾਲਕ ਦੀ ਕਿਰਪਾ ਹੈ, ਜੋ ਗਿਆਨ ਬਖਸ਼ਿਆ ਹੈ, ਉਹ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਧਰਤੀ ਦੇ ਉੱਤੇ ਮੇਰੇ ਪ੍ਰਭੂ, ਮੇਰੇ ਭਗਵਾਨ ਦੇ ਚਰਨ ਹਨ ਔਰ ਆਕਾਸ਼ ਨੂੰ ਛੂੰਹਦਾ ਉਸ ਦਾ ਸੀਸ ਹੈ ਔਰ ਜਿਤਨੇ ਵੀ ਸ੍ਰਿਸ਼ਟੀ ਦੇ ਵਿੱਚ ਪਹਾੜ ਹਨ, ਉਹਨਾਂ ਪਹਾੜਾਂ ਨੂੰ ਅਗਰ ਇਕੱਠਾ ਕਰ ਲਿਆ ਜਾਵੇ ਤਾਂ ਉਹਦੀਆਂ ਹੱਡੀਆਂ ਹਨ ਔਰ ਜਿਤਨੇ ਵੀ ਸਮੁੰਦਰ, ਦਰਿਆ, ਨਦੀਆਂ ਹਨ, ਇਹ ਉਹਦੀਆਂ ਨਾੜਾਂ, ਉਹਦਾ ਖੂਨ ਹੈ। ਔਰ ਕਰੋੜਾਂ ਹੀ ਧਰਤੀਆਂ ਇਕੱਠੀਆਂ ਕਰ ਲਈਆਂ ਜਾਣ ਤਾਂ ਉਸ ਦਾ ਇਹ ਚਮੜੀ ਬਣਦੀ ਹੈ ਔਰ ਸਾਰੀ ਸ੍ਰਿਸ਼ਟੀ ਦੀ ਬਨਸਪਤੀ ਇਕੱਠੀ ਕਰ ਲਈ ਜਾਵੇ ਤਾਂ ਉਹਦੇ ਰੋਮ ਬਣਦੇ ਹਨ। ਚੰਦ ਔਰ ਸੂਰਜ ਉਹਦੇ ਸੁੰਦਰ ਲੋਚਨ ਹਨ, ਉਹਦੇ ਨੇਤਰ ਹਨ। ਐਸਾ ਵਿਰਾਟ ਸਰੂਪ ਹੈ ਮੇਰੇ ਪ੍ਰਭੂ ਦਾ। ਔਰ ਇਤਨਾ ਕੁਛ ਜਾਣਨ ਤੋਂ ਬਾਅਦ ਵਿੱਚ ਵੀ ਪਰਮਾਤਮਾ ਦੇ ਸਰੂਪ ਨੂੰ ਵਰਣਨ ਕਰਨਾ ਇਨਸਾਨੀ ਬੁੱਧੀ ਤੋਂ ਪਰੇ ਹੈ। ਔਰ ਅਗਰ ਕੋਈ ਇਹ ਕਹੇ ਕਿ ਇੱਥੇ ਹੀ ਬਸ ਹੈ, ਇਹੀ ਉਸ ਦਾ ਅਸਲੀ ਸਰੂਪ ਹੈ, ਤਾਂ ਬਾਣੀ ਗੁਰੂ ਦੇ ਵਿੱਚ ਉਸ ਨੂੰ ਮੂਰਖ ਦਾ ਦਰਜਾ ਦਿੱਤਾ ਗਿਆ ਹੈ। ਔਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਝੱਖ ਮਾਰ ਰਿਹਾ ਹੈ। ਇਹ ਸਰੂਪ ਤਾਂ ਇੱਕ ਭਗਤ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਪਰਮਾਤਮਾ ਨੇ ਉਸ ਤੇ ਕਿਰਪਾ ਕਰਕੇ, ਦਇਆ ਕਰਕੇ ਉਸਨੇ ਆਪਣਾ ਇਹ ਵਿਰਾਟ ਸਰੂਪ ਪ੍ਰਗਟ ਕੀਤਾ ਹੈ। ਦਾਸ ਅਕਸਰ ਇਸ ਸਰੂਪ ਦੇ ਦਰਸ਼ਨ ਔਰ ਇਸ ਨੂੰ ਅਨੁਭਵ ਕਰਦਾ ਹੈ। ਇਸ ਦੇ ਬਾਵਜੂਦ ਵੀ ਅਸੀਂ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਪਰਮ ਪਿਤਾ ਪਰਮਾਤਮਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ ਹਾਂ। ਹੇ ਸੱਚੇ ਪਾਤਸ਼ਾਹ, ਹੇ ਕਰੁਣਾ ਦੇ ਸਾਗਰ, ਹੇ ਦੀਨ ਬੰਧੂ, ਖੰਡਾਂ ਬ੍ਰਹਮੰਡਾਂ ਦੇ ਮਾਲਿਕ, ਸੁੱਖਾਂ ਦੇ ਦਾਤਾ, ਜੰਮਣ ਮਰਨ ਤੋਂ ਪਰੇ, ਮੇਰੇ ਦੀਨ ਦਿਆਲ ਕਿਰਪਾ ਕਰੀਂ। ਇਸ ਗਿਆਨ ਤੋਂ, ਇਸ ਸਰੂਪ ਤੋਂ, ਇਸ ਅਵਸਥਾ ਤੋਂ ਕਦੇ ਦੂਰ ਨਾ ਕਰੀਂ, ਆਪਣੇ ਚਰਨਾਂ ਵਿੱਚ ਅਭੇਦ ਕਰ ਲਈਂ। ਆਪ ਜੀ ਦੀ ਕਿਰਪਾ, ਆਪ ਜੀ ਦੀ ਦ੍ਰਿਸ਼ਟੀ, ਆਪ ਜੀ ਦਾ ਸਨਮੁਖ ਹਮੇਸ਼ਾ ਇਸੇ ਤਰ੍ਹਾਂ ਬਣਿਆ ਰਹੇ। ਇਤਨੇ ਪਿਆਰੇ ਪ੍ਰੀਤਮ ਨੂੰ ਛੱਡ ਕੇ ਦੁਨੀਆ ਪਲ ਦੋ ਪਲ ਦੇ ਸਕੂਨ ਸੁਖ ਦੇ ਲਈ ਹਰੀ ਨਾਮ ਨੂੰ ਭੁਲਾ ਕੇ ਭਟਕ ਰਹੀ ਹੈ। ਜੀਵ ਆਤਮਾ ਵੀ ਕੀ ਕਰੇ, ਕੋਈ ਸਹੀ ਮਾਰਗਦਰਸ਼ਨ ਕਰਨ ਵਾਲਾ ਛੇਤੀ ਦੇ ਕੇ ਮਿਲਦਾ ਹੀ ਨਹੀਂ। ਇਸ ਤਰ੍ਹਾਂ ਲੱਗਦਾ ਹੈ ਕਿ ਪੂਰਨ ਗਿਆਨ ਦੇਣ ਵਾਲਿਆਂ ਦਾ ਕਾਲ ਪੈ ਗਿਆ ਹੈ ਔਰ ਸੰਸਾਰਿਕ ਜ਼ਰੂਰਤਾਂ, ਨਾਮ, ਝੂਠੀ ਸੋਭਾ, ਮਾਣ, ਵਡਿਆਈ ਪ੍ਰਾਪਤ ਕਰਨ ਦੇ ਲਈ ਭਗਤੀ ਕਰਦੇ ਹਨ ਔਰ ਇਹਦੇ ਵਿੱਚ ਅਕਸਰ ਜ਼ਿਆਦਾਤਰ ਜੀਵ ਆਤਮਾਵਾਂ ਭਟਕ ਜਾਂਦੀਆਂ ਹਨ ਜਦੋਂ ਉਹਨਾਂ ਨੂੰ ਕੋਈ ਭਗਤੀ ਮਾਰਗ ਤੇ ਪਰਮਾਤਮਾ ਦੇ ਪ੍ਰਤੀ ਸਹੀ ਜਾਣਕਾਰੀ ਔਰ ਸਹੀ ਗਿਆਨ ਦੇਣ ਵਾਲਾ ਨਹੀਂ ਮਿਲਦਾ। ਸਾਧ ਸੰਗਤ ਜੀ, ਆਪਾਂ ਜਿਸ ਵਿਸ਼ੇ ਤੇ ਅੱਗੇ ਵਧਦੇ ਜਾ ਰਹੇ ਹਾਂ, ਇਹ ਇੱਕ ਐਸਾ ਉਹ ਪਰਬਤ ਹੈ, ਇਹ ਇੱਕ ਐਸਾ ਉਹ ਵਿਸ਼ਾਲ ਪਹਾੜ ਹੈ। ਭਗਤੀ ਮਾਰਗ ਦੀ ਉਚਾਈ ਦਾ ਕੋਈ ਹੱਦ ਬੰਨਾ ਨਹੀਂ ਹੈਗਾ, ਕਿਉਂਕਿ ਭਗਤੀ 9 ਤਰ੍ਹਾਂ ਦੀ ਹੈ ਔਰ 9 ਤਰ੍ਹਾਂ ਦੀ ਭਗਤੀ ਦੇ ਵਿੱਚੋਂ ਅਸੀਂ ਕਿਹੜੀ ਭਗਤੀ ਕਰਕੇ ਅਸੀਂ ਪਰਮਾਤਮਾ ਦੀ ਖੁਸ਼ੀ ਹਾਸਲ ਕਰਨੀ ਹੈ। ਕਿਉਂਕਿ ਜਿਹੜਾ ਇਨਸਾਨੀ ਜਾਂ ਮਨੁੱਖਾ ਸਾਨੂੰ ਜਨਮ ਮਿਲਿਆ ਹੈ, ਇਹਦੇ ਵਿੱਚ ਜਿਹੜਾ ਸਾਡਾ ਮਕਸਦ ਹੈ, ਮਕਸਦ ਤਾਂ ਸਾਡਾ ਇਹ ਹੈ ਕਿ ਅਸੀਂ ਜਿਉਂਦੇ ਜੀ ਮੁਕਤ ਹੋਣਾ ਹੈ। ਜਾਣੀ ਜਿਹੜੀਆਂ ਗੱਲਾਂ ਆਪਾਂ ਮਰਨ ਤੋਂ ਬਾਅਦ 'ਚ ਤਾਂ ਕੁਛ ਨਹੀਂ, ਉਹਦੇ ਬਾਰੇ ਆਪਾਂ ਹਾਲੇ ਗੱਲ ਨਹੀਂ ਕਰਨੀ। ਗੱਲ ਜਿਉਂਦੇ ਜੀ ਵੀ ਅਸੀਂ ਜਿਹੜੇ ਇਹ ਦੁੱਖ, ਕਲੇਸ਼, ਇਹ ਜੋ ਹਰਖ, ਸੋਗ, ਬਿਮਾਰੀਆਂ, ਨਫੇ, ਨੁਕਸਾਨ, ਦੁਨੀਆ ਤਰਾਹੀ ਮਾਮ ਤਰਾਹੀ ਮਾਮ ਹੋਈ ਪਈ ਆ, ਇਸ ਤੋਂ ਛੁਟਕਾਰਾ ਕਿੱਦਾਂ ਪਾਈਏ? ਇਹ ਜਿਹੜਾ ਮਾਂ ਦੇ ਗਰਭ ਵਿੱਚ 9 ਮਹੀਨੇ ਅਸੀਂ ਲਟਕਦੇ ਹਾਂ, ਉਸ ਤੋਂ ਬਾਅਦ ਜਿਹੜੀ ਇਹ 84 ਹੈ, ਇਹ ਤੋਂ ਕਿੱਦਾਂ ਮੁਕਤੀ ਪਾਈਏ? ਇਹ ਉਸ ਮਾਰਗ ਦੇ ਉੱਤੇ ਆਪਾਂ ਹੁਣ ਅੱਗੇ ਵਧਦੇ ਜਾ ਰਹੇ ਹਾਂ। ਮੈਂ ਪਹਾੜ ਦੀ ਜਿਹੜੀ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਹਾਂ, ਪਹਾੜ ਦੀ ਐਗਜ਼ਾਮਪਲ ਇਸ ਕਰਕੇ ਦੇ ਰਿਹਾ ਹਾਂ ਕਿ ਜਿਹੜੀ ਭਗਤੀ ਮਾਰਗ ਆ, ਬਹੁਤ ਸਾਰੇ ਮਹਾਂਪੁਰਖਾਂ ਨੇ, ਗੁਰੂ ਸਾਹਿਬਾਨਾਂ ਨੇ ਇਹਨੂੰ ਸੰਸਾਰ ਸਮੁੰਦਰ ਕਹਿ ਕੇ ਵੀ ਸੰਬੋਧਨ ਕੀਤਾ ਹੈ ਔਰ ਇਸ ਭਗਤੀ ਮਾਰਗ ਨੂੰ, ਪਰਮਾਰਥ ਨੂੰ ਇੱਕ ਉੱਚੀ ਚੋਟੀ ਤੇ ਘਾਟੀ ਵੀ ਕਹਿ ਕੇ ਉਹਨਾਂ ਨੇ ਸੰਬੋਧਨ ਕੀਤਾ ਹੈ। ਸੋ ਦਾਸ ਜੋ ਪਰਬਤ ਦਾ ਜਾਂ ਪਹਾੜ ਦਾ ਜ਼ਿਕਰ ਕਰ ਰਿਹਾ ਹੈ, ਇਹਦੇ ਵਿੱਚ ਸਾਨੂੰ ਸਮਝਣਾ ਥੋੜ੍ਹਾ ਜਿਹਾ ਆਸਾਨ ਹੋ ਜਾਏਗਾ। ਹੁਣ ਤੱਕ ਦਾਸ ਨੇ ਜੋ ਵੀ ਗੁਰੂ ਦੀ ਕਿਰਪਾ ਦੇ ਨਾਲ ਸ਼ਬਦ ਆਪ ਜੀ ਦੇ ਨਾਲ ਸਾਂਝੇ ਕੀਤੇ ਹਨ, ਅਸੀਂ ਇਸ ਭਗਤੀ ਰੂਪੀ ਪਹਾੜ, ਇਸ ਪਰਬਤ ਦੇ ਜ਼ਮੀਨੀ ਪੱਧਰ ਤੇ ਆਲੇ ਦੁਆਲੇ ਅਸੀਂ ਇਹਦਾ ਘੇਰਾ ਜੋ ਦੇਖਦੇ ਹਾਂ ਉਹ ਬਹੁਤ ਵਿਸ਼ਾਲ ਹੈ। ਅਸੀਂ ਜ਼ਮੀਨੀ ਪੱਧਰ ਤੇ ਹੁਣ ਤੱਕ ਵਿਚਾਰਾਂ ਕੀਤੀਆਂ ਹਨ। ਜ਼ਮੀਨੀ ਪੱਧਰ ਤੇ ਵਿਚਾਰ ਕਰਨ ਦਾ ਮਤਲਬ ਕਿ ਅਸੀਂ ਹੁਣ ਇਸ ਘਾਟੀ ਤੇ, ਇਸ ਪਹਾੜ ਤੇ ਚੜ੍ਹਨਾ ਹੈ, ਕਿਉਂਕਿ ਆਪਾਂ ਜਦੋਂ ਵੀ ਕਿਸੇ ਔਖੇ ਸਫ਼ਰ ਤੇ ਜਾਣਾ ਹੁੰਦਾ ਹੈ ਉਸ ਦੀ ਤਿਆਰੀ ਤਾਂ ਕਰਨੀ ਹੀ ਪੈਂਦੀ ਹੈ। ਇਸ ਲਈ ਆਪਾਂ ਸੇਵਾ, ਸਿਮਰਨ, satsang, ਕਰਮਾਂ ਦਾ ਹੋਰ ਬਹੁਤ ਸਾਰੇ ਵਿਸ਼ਿਆਂ ਤੇ ਆਪਾਂ ਘੱਟੋ ਘੱਟ ਵੀ 16-17 ਵੀਡੀਓਜ਼ ਬਣਾਈਆਂ ਨੇ। ਉਹਨਾਂ 16-17 ਵੀਡੀਓਜ਼ ਦੇ ਵਿੱਚ ਇਹ ਸਾਰਾ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਵਿਅਕਤੀ ਜਦੋਂ ਪਰਮਾਰਥ ਦੇ ਰਸਤੇ ਤੇ ਤੁਰਦਾ ਹੈ ਤਾਂ ਉਹਨੂੰ ਕੀ ਕੀ ਕਰਨਾ ਚਾਹੀਦਾ ਹੈ ਔਰ ਕਿਸ ਤਰ੍ਹਾਂ ਉਹ ਪਿਓਰ ਹੋ ਸਕਦਾ ਹੈ ਔਰ ਪਰਮਾਤਮਾ ਕਿਹੜੀ ਸੋਲਜ਼ ਨੂੰ, ਕਿਹੜੇ ਜੀਵ ਆਤਮਾਵਾਂ ਨੂੰ ਆਪਣੇ ਨਾਲ ਮਿਲਾਉਣ ਵਿੱਚ ਹਮੇਸ਼ਾ ਤਤਪਰ ਰਹਿੰਦਾ ਹੈ। ਇਸ ਲਈ ਆਪਾਂ ਹੁਣ ਜਿਸ ਭਗਤੀ ਨਾਮ ਦੇ ਪਰਬਤ ਦੀ ਗੱਲ ਕਰਦੇ ਹਾਂ, ਜਿਸ ਪਰਮਾਰਥ ਦੇ ਮਾਰਗ ਦੀ ਗੱਲ ਕਰਦੇ ਹਾਂ, ਆਪਾਂ ਉੱਤੇ ਹੁਣ ਚੜ੍ਹਨਾ ਹੈ। ਲੇਕਿਨ ਉਹਦੇ ਤੇ ਚੜ੍ਹਨ ਤੋਂ ਪਹਿਲਾਂ ਆਪਾਂ ਇੱਕ ਹੋਰ ਬਹੁਤ ਹੀ ਗਹਿਰਾ ਵਿਚਾਰ ਹੈ ਕਿ ਇਹਦੇ ਉੱਤੇ ਚੜ੍ਹਨ ਵਾਲਿਆਂ ਦੀ ਗਿਣਤੀ ਬਹੁਤ ਬਹੁਤ ਜ਼ਿਆਦਾ ਹੈ, ਕਿਉਂਕਿ ਇਨਸਾਨ ਨੂੰ ਹੋਂਦ ਵਿੱਚ ਆਏ ਨੂੰ ਤਕਰੀਬਨ ਜੋ 3 ਤੋਂ 4 ਕੁ ਸਾਲ, 4000 ਸਾਲ ਹੋਏ ਨੇ। ਆਪਾਂ 4000 ਸਾਲ ਮੰਨ ਕੇ ਚੱਲਦੇ ਹਾਂ, ਜੋ ਦਾਸ ਨੂੰ ਮਤਲਬ ਹੁਣ ਤੱਕ ਪ੍ਰੂਫ ਮਿਲਿਆ। ਸੋ 4000 ਸਾਲ ਤੋਂ ਇਨਸਾਨ ਪਰਮਾਰਥ ਦੇ ਵਿੱਚ ਵੀ ਇਸ ਪਹਾੜ ਤੇ ਚੜ੍ਹਿਆ ਔਰ ਚੋਟੀ ਤੇ ਕੌਣ ਪਹੁੰਚਿਆ? ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਹੁਤ ਵਿਸਤਾਰ ਨਾਲ ਸਮਝਾਇਆ ਕਿ ਪਰਮਾਤਮਾ ਬਾਰੇ ਕੋਈ ਵੀ ਬਿਆਨ ਨਹੀਂ ਕਰ ਸਕਦਾ, ਅਕੱਥ ਹੈ, ਉਹ ਸ਼ਬਦਾਂ ਤੋਂ ਪਰੇ ਹੈ। ਲੇਕਿਨ ਜਿਹੜੇ ਚੜ੍ਹਦੇ ਨੇ ਉਹ ਜਾਂਦੇ ਕਿੱਥੇ ਆ ਫਿਰ? ਜਿਹੜਾ ਤਾਂ ਸਿਰੇ ਪਹੁੰਚ ਗਿਆ ਉਹ ਵਾਪਸ ਨਹੀਂ ਆ ਸਕਦਾ, ਔਰ ਜੇ ਵਾਪਸ ਨਹੀਂ ਆਏਗਾ ਤਾਂ ਦੱਸੇਗਾ ਕਿੱਦਾਂ? ਜਿਹੜਾ ਵਿਚਕਾਰ ਫਸ ਗਿਆ ਜਾਂ ਇਹਦੇ ਵਿੱਚ ਬਹੁਤ ਸਾਰੀਆਂ ਪਗਡੰਡੀਆਂ ਨੇ, ਭਗਤੀ ਮਾਰਗ ਵਿੱਚ ਬਹੁਤ ਸਾਰੀਆਂ ਪਗਡੰਡੀਆਂ ਨੇ, ਜਿਸ ਤਰ੍ਹਾਂ ਕਿ ਇੱਕ ਨਾਮ ਅਭਿਆਸੀ ਆਪਣੇ ਅਭਿਆਸ ਆਰੰਭ ਕਰਦਾ ਹੈ, ਉਸ ਨੂੰ ਮਤਲਬ ਕੋਈ ਐਸਾ ਰਸਤਾ ਮਿਲ ਜਾਂਦਾ ਹੈ, ਕੋਈ ਰਿੱਧੀ ਸਿੱਧੀ ਮਿਲ ਜਾਂਦੀ ਹੈ, ਉਹ ਆਪਣਾ ਡੇਰਾ ਬਣਾ ਲੈਂਦਾ ਹੈ, ਉਹਦੇ ਕੋਲ ਸੰਗਤ ਆਉਣ ਲੱਗ ਜਾਂਦੀ ਹੈ, ਉਹ ਲੋਕਾਂ ਦੇ ਸੰਗਤਾਂ ਦੇ ਕਾਰਜ ਠੀਕ ਕਰਨ ਲੱਗ ਜਾਂਦਾ ਹੈ, ਉੱਥੇ ਹੀ ਰੁਕ ਜਾਂਦਾ ਹੈ। ਕੋਈ ਕਿਸੇ ਕੋਲ ਐਸਾ ਆ ਜਾਂਦਾ ਕਿ ਮੇਰੇ ਘਰ ਦੇ ਵਿੱਚ ਭੂਤ ਪ੍ਰੇਤ ਦਾ ਛਾਇਆ ਹੈ। ਉਹਦੇ ਕੋਲ ਕੋਈ ਹੋਰ ਰਿੱਧੀ ਸਿੱਧੀ, ਕੋਈ ਮੰਤਰ ਜਾਪ ਕਰਕੇ ਉਹਨੇ ਸਿੱਧੀ ਕਰ ਲਈ, ਉਹਨੂੰ ਉੱਥੇ ਹੀ ਸੋਭਾ ਮਾਣ ਵਡਿਆਈ ਮਿਲਣੀ ਸ਼ੁਰੂ ਹੋ ਜਾਂਦੀ ਆ, ਮਾਇਆ ਉੱਥੇ ਹੀ ਘੇਰ ਲੈਂਦੀ ਆ ਉਹਨੂੰ। ਔਰ ਕੋਈ ਇਹਦੇ ਵਿੱਚ ਸਿਰ ਹਿਲਾਉਂਦਾ, ਕੋਈ ਇਹਦੇ ਵਿੱਚ ਭੇਖਧਾਰੀ ਬਣ ਕੇ ਸੰਸਾਰ ਨੂੰ ਉਪਦੇਸ਼ ਦਿੰਦਾ। ਕਿਸੇ ਦੇ ਮਨ ਵਿੱਚ ਕੋਈ ਲਾਲਚ, ਕੋਈ ਸਵਾਰਥ ਤਾਂ ਨਹੀਂ ਹੁੰਦਾ, ਪਰ ਰਸਤੇ ਵਿੱਚ ਪੜਾਅ ਆਉਂਦਾ, ਉਹਦੀ ਮਤਲਬ ਆਯੂ ਖਤਮ ਹੋ ਜਾਂਦੀ ਹੈ ਉੱਥੇ ਸਰੀਰ ਦੀ, ਉੱਥੇ ਸਮਾਪਤੀ ਕਰ ਦਿੰਦਾ, ਉਹਦੀ ਭਗਤੀ ਉੱਥੇ ਖਤਮ ਹੋ ਜਾਂਦੀ ਆ, ਉਹਨੂੰ ਫੇਰ ਅਗਲੇ ਜਨਮ ਵਿੱਚ ਉੱਥੋਂ ਸ਼ੁਰੂ ਕਰਨੇ ਪੈਣੀ ਆ। ਬਹੁਤ ਬਹੁਤ ਬਰੀਕੀ ਗੱਲਾਂ ਨੇ, ਬਹੁਤ ਰਸਤੇ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਕਰਨਾ ਬਣਦਾ ਹੈ ਔਰ ਇਹ ਹੁੰਦਾ ਵੀ ਆ। ਇਸ ਲਈ ਇਸ ਮਾਰਗ ਦੇ ਉੱਤੇ, ਇਸ ਭਗਤੀ ਰੂਪੀ ਪਰਬਤ ਦੇ ਉੱਤੇ ਚੜ੍ਹਨ ਵਾਲਿਆਂ ਦੀ ਗਿਣਤੀ ਬੇਤਹਾ ਹੈ, ਲੇਕਿਨ ਭਟਕਣ ਵਾਲੇ ਜ਼ਿਆਦਾ ਨੇ, ਕਿਉਂਕਿ ਇਹ ਜੰਗਲ ਆ, ਇਹਦੇ ਵਿੱਚ ਬੜੇ ਬੜੇ ਮਗਰਮੱਛ, ਬੜੇ ਬੜੇ ਨਦੀਆਂ, ਦਰਿਆ, ਸਮੁੰਦਰ, ਸਭ ਕੁਛ ਇਹਦੇ ਵਿੱਚ ਹੀ ਆ, ਕਿਉਂਕਿ ਪੂਰੀ ਸ੍ਰਿਸ਼ਟੀ ਇਸ ਭਗਤੀ ਮਾਰਗ ਦੇ ਪਰਬਤ ਦੇ ਵਿੱਚ ਸਮਾਈ ਹੋਈ ਹੈ। ਇਹ ਪਰਬਤ ਕੋਈ ਮਾਊਂਟ ਐਵਰੈਸਟ ਦੀ ਚੋਟੀ ਵਰਗਾ ਪਰਬਤ ਨਹੀਂ ਹੈਗਾ। ਇਹ ਉਹ ਪਰਬਤ ਆ ਜਿਹਦੇ ਵਿੱਚ ਖੰਡ ਬ੍ਰਹਿਮੰਡ ਸਮਾਏ ਹੋਏ ਨੇ, ਜਿਹਦੇ ਉੱਤੇ ਆਪਾਂ ਹੁਣ ਚੜ੍ਹਨਾ ਹੈ। ਸੋ ਦੁਨੀਆ, ਸੰਸਾਰ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਨੇ, ਪਾਣਾ ਚਾਹੁੰਦੇ ਨੇ, ਸਭ ਕੁਝ ਕਰਨਾ ਚਾਹੁੰਦੇ ਆ। ਭਾਵਨਾ ਸਭ ਦੀ ਵਧੀਆ ਹੁੰਦੀ ਆ ਜਦੋਂ ਕੋਈ ਤੁਰਦਾ ਇਸ ਮਾਰਗ ਤੇ। ਦਿੱਕਤ ਕਦੋਂ ਆਉਂਦੀ ਆ? ਜਦੋਂ ਅਸੀਂ ਜਿੱਦਾਂ ਜਿੱਦਾਂ ਉਸ ਪਹਾੜ ਦੀ ਚੋਟੀ ਤੇ ਅੱਗੇ ਵਧਦੇ ਹਾਂ, ਜ਼ਮੀਨ ਤੋਂ ਸਾਡੇ ਪੈਰ ਜਦੋਂ ਪਹਾੜ ਦੇ ਵੱਲ ਨੂੰ ਉੱਪਰ ਚੜ੍ਹਦੇ ਹਨ, ਤਾਂ ਇਸ ਮਾਰਗ ਤੇ ਅਸੀਂ ਕਦਮ ਰੱਖਦੇ ਹਾਂ। 5, 10, 20 ਕਦਮ ਪੱਟਣ ਤੋਂ ਬਾਅਦ 'ਚ ਅਸੀਂ ਜਦੋਂ 15 ਫੁੱਟ, 20 ਫੁੱਟ ਦੀ ਉਚਾਈ ਤੇ ਜਾਂਦੇ ਹਾਂ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਹੁਣ ਅਸੀਂ ਜੇ ਪਿੱਛੇ ਨੂੰ ਮੁੜਦੇ ਹਾਂ ਤਾਂ ਜਾਂ ਗਿਰਦੇ ਹਾਂ, ਅਸੀਂ ਸਲਿੱਪ ਕਰਦੇ ਹਾਂ, ਤਾਂ ਸਾਨੂੰ ਕੋਈ ਨਾ ਕੋਈ ਵੱਡਾ ਨੁਕਸਾਨ ਜ਼ਰੂਰ ਹੋਏਗਾ। ਇਸ ਲਈ ਬਹੁਤ ਸਾਰੇ ਜੀਵ ਆਤਮਾਵਾਂ ਇਸ ਪਹਾੜ ਤੇ ਚੜ੍ਹਨ ਦੀ ਹਿੰਮਤ ਹੀ ਨਹੀਂ ਕਰਦੇ। ਉਹ ਜੜ੍ਹਾਂ 'ਚ ਆਲੇ ਦੁਆਲੇ ਜੋ ਇਹਦਾ ਘੇਰਾ ਹੈ ਉੱਥੇ ਘੁੰਮ ਘੁਮਾ ਕੇ ਹੀ ਆਪਣਾ ਜੀਵਨ ਬਤੀਤ ਕਰਕੇ ਚਲੇ ਜਾਂਦੇ ਨੇ। ਉਹ ਘੁੰਮਣਾ ਘੁਮਾਉਣਾ ਕੀ ਹੈ? ਉਹ ਹੈ ਕਰਮਕਾਂਡ ਕਰਨੇ, ਛੋਟੇ ਛੋਟੇ ਕਿਰਿਆ ਕਰਨੀਆਂ, ਹੋਰ ਛੋਟੇ ਛੋਟੇ ਜਾਪ ਕਰਨੇ। ਇਹ ਛੋਟੇ ਛੋਟੇ ਲੈਵਲ ਤੇ ਪਹਾੜ ਤੇ ਚੜ੍ਹਨ ਵਾਲੀਆਂ ਗੱਲਾਂ ਨਹੀਂ ਹੈਗੀਆਂ। ਪਹਾੜ ਤੇ ਕੌਣ ਲੋਕ ਚੜ੍ਹਦੇ ਨੇ, ਇਸ ਪਰਬਤ ਤੇ ਕੌਣ ਲੋਕ ਚੜ੍ਹਦੇ ਨੇ, ਪਰ ਭਗਤੀ ਮਾਰਗ ਨੂੰ ਤੈਅ ਕੌਣ ਕਰਦਾ ਆ?
ਆਪਾਂ ਉਹਦੇ ਉੱਤੇ ਵਿਚਾਰਾਂ ਕਰਨੀਆਂ ਹਨ ਕਿ ਆਉਣ ਵਾਲੇ ਜੋ ਸਮੇਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸਮੱਤ ਬਖਸ਼ਣ, ਸਾਡਾ ਮਾਰਗਦਰਸ਼ਨ ਕਰਨ ਕਿ ਅਸੀਂ ਇਸ ਭਗਤੀ ਮਾਰਗ ਦਾ ਜੋ ਵਿਸ਼ਾ ਹੈ ਇਹਦੇ ਵਿੱਚੋਂ ਅਸੀਂ ਜੋ ਵੀ ਗਿਆਨ ਸਾਨੂੰ ਗੁਰੂ ਪਾਤਸ਼ਾਹ ਜੀ ਕਿਰਪਾ ਕਰਨਗੇ, ਹਾਜ਼ਰ ਨਾਜ਼ਰ ਹੋ ਕੇ ਉਹਦੇ ਤੋਂ ਅਸੀਂ ਬਹੁਤ ਕੁਝ ਸਿੱਖ ਸਕੀਏ ਔਰ ਜਿਉਂਦੇ ਜੀ ਅਸੀਂ ਇਸ ਪਰਬਤ ਦੀ ਚੋਟੀ ਤੇ ਪਹੁੰਚ ਸਕੀਏ ਔਰ ਜਿਉਂਦੇ ਜੀ ਮੁਕਤ ਹੋਣ ਦੀ ਜੋ ਅਵਸਥਾ ਹੈ ਉਸ ਨੂੰ ਹਾਸਲ ਕਰ ਸਕੀਏ। ਸੋ ਪਿਆਰੀ ਸਾਧ ਸੰਗਤ ਜੀ, ਕੋਸ਼ਿਸ਼ ਹਮੇਸ਼ਾ ਹਰ ਵੀਡੀਓ ਵਿੱਚ ਦਾਸ ਦੀ ਰਹਿੰਦੀ ਹੈ ਕਿ ਗੱਲ ਨੂੰ ਅੱਗੇ ਤੋਰਾਂ, ਪਰ ਵਿਸ਼ਾ ਹੀ ਇੰਨਾ ਗੰਭੀਰ ਹੈ, ਕਿਤੇ ਨਾ ਕਿਤੇ ਸ਼ਬਦ ਘੁਮਾ ਘੁਮਾ ਕੇ ਉੱਥੇ ਹੀ ਲਿਆ ਕੇ ਖੜਾ ਕਰ ਦਿੰਦੇ ਹਨ। ਬਹੁਤ ਬਹੁਤ ਸਲੋ ਇਹ ਅੱਗੇ ਵਧ ਰਿਹਾ ਹੈ। ਮਤਲਬ ਕੋਸ਼ਿਸ਼ ਪੂਰੀ ਕਰਦਾ ਹਾਂ ਕਿ ਅੱਗੇ ਵਧੇ, ਲੇਕਿਨ ਹਰ ਵੀਡੀਓਜ਼ ਦੇ ਵਿੱਚ ਬਸ ਇੱਕ ਕੀੜੀ ਦੀ ਚਾਲ ਹੀ ਅੱਗੇ ਵੱਧ ਪਾਉਂਦਾ ਹਾਂ। ਮੈਂ ਹੁਣ ਇਸ ਵੀਡੀਓ ਵਿੱਚ ਵੀ ਬਹੁਤ ਕੋਸ਼ਿਸ਼ ਕੀਤੀ ਹੈ ਕਿ ਆਪਾਂ ਕੁਝ ਵਿਚਾਰਾਂ ਹੋਰ ਗਹਿਰਾਈ ਵਾਲੀਆਂ ਕਰੀਏ, ਪਰ ਨਹੀਂ ਕਰ ਪਾ ਰਹੇ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਇਸ ਲਈ ਆਪਾਂ ਸਾਰੇ ਨਾਮ ਬਾਣੀ ਬੰਦਗੀ ਦੇ ਨਾਲ ਜੁੜੇ ਹੋਏ ਹਾਂ। ਆਪਾਂ ਇਸ ਵਾਰ 9 ਤਰ੍ਹਾਂ ਦੀ ਭਗਤੀ ਦੇ ਉੱਤੇ ਵਿਚਾਰਾਂ ਕੀਤੀਆਂ ਹਨ। ਸੋ ਆਪਾਂ ਹੁਣ 9 ਤਰ੍ਹਾਂ ਦੀ ਭਗਤੀ ਔਰ ਇਸ ਪਰਬਤ ਦੇ ਉੱਤੇ ਚੜ੍ਹਨ ਵਾਲਿਆਂ ਦੀ ਜੋ ਸਥਿਤੀ ਕੀ ਹੁੰਦੀ ਹੈ, ਕਿੱਦਾਂ ਕਿੱਦਾਂ ਕਿਹੜੇ ਕਿਹੜੇ ਪੜਾਅ ਆਉਂਦੇ ਹਨ, ਕਿੱਦਾਂ ਰਿੱਧੀਆਂ ਸਿੱਧੀਆਂ ਆਉਂਦੀਆਂ ਹਨ, ਕਿਹੜੇ ਕਿਹੜੀਆਂ ਸ਼ਕਤੀਆਂ ਆਉਂਦੀਆਂ ਹਨ, ਕਿਹੜੇ ਕਿਹੜੇ ਲਾਲਚ ਦਿਖਾਏ ਜਾਂਦੇ ਹਨ ਤਾਂ ਜੋ ਇਹ ਪਹਾੜ ਤੋਂ ਗਿਰ ਜਾਣ, ਇਹ ਚੋਟੀ ਤੇ ਨਾ ਪਹੁੰਚ ਸਕਣ, ਈਸ਼ਵਰੀ ਮਾਇਆ ਕਿਆ ਹੈ, ਇਹ ਸਾਰੇ ਹੀ ਵਿਸ਼ੇ ਇਸ ਹੁਣ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪ ਜੀ ਨੂੰ ਸਰਵਣ ਕਰਨ ਦਾ ਮੌਕਾ ਮਿਲੇਗਾ। ਔਰ ਦਾਸ ਵੱਲੋਂ ਬੇਨਤੀ ਹੈ ਕਿ ਜੋ ਵੀ ਵੀਡੀਓਜ਼ ਹੁਣ ਆਉਣ, ਧਿਆਨ ਨਾਲ ਸੁਣਨਾ, ਕਿਉਂਕਿ ਹੁਣ ਇਹਦੇ ਵਿੱਚ ਜਿਤਨਾ ਜ਼ਮੀਨੀ ਪੱਧਰ ਤੇ ਆਪਾਂ ਸੇਵਾ ਨਿਭਾਉਣੀ ਸੀ ਉਹ ਨਿਭਾ ਚੁੱਕੇ ਹਾਂ। ਹੁਣ ਆਪਾਂ ਇਹਦੀ ਉਚਾਈ ਵੱਲ ਨੂੰ ਵਧਣਾ ਹੈ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਦੇ ਵਿੱਚ ਬਹੁਤ ਹੀ ਅਤੁੱਟ ਗਿਆਨ ਭੰਡਾਰ ਮਿਲਣ ਵਾਲਾ ਹੈ ਔਰ ਕਈ ਅਡੰਬਰ, ਕਈ ਪਖੰਡ ਤੋਂ ਪਰਦਾ ਚੱਕ ਹੋਣ ਵਾਲਾ ਹੈ। ਔਰ ਇਹ ਸਾਰੇ ਵਿਚਾਰ ਜੋ ਵੀ ਆਪ ਜੀ ਨਾਲ ਦਾਸ ਸਾਂਝੇ ਪਾਏ ਕਰੇਗਾ, ਇਹ ਕੋਈ ਮੈਂ ਕਿਸੇ ਤੋਂ ਪੜ੍ਹ ਕੇ ਸੁਣ ਕੇ ਵਿਚਾਰਾਂ ਨਹੀਂ ਕਰਾਂਗਾ। ਜੋ ਦਾਸ ਦਾ ਅਨੁਭਵ ਹੋਏਗਾ, ਜੋ ਦਾਸ ਨੇ ਸਫ਼ਰ ਤੈਅ ਕੀਤਾ ਪਿਛਲੇ 30-32 ਸਾਲਾਂ ਦੇ ਵਿੱਚ, ਉਸ ਸਫ਼ਰ ਦੇ ਵਿੱਚੋਂ ਆਪ ਜੀ ਨਾਲ ਕੁਛ ਕੁਛ ਸਾਂਝ ਪਾਵਾਂਗਾ।
ਕਿਉਂਕਿ ਪੂਰਾ ਤਾਂ ਦਾਸ ਨੂੰ ਵੀ ਨਹੀਂ ਹੁਕਮ ਦੱਸਣ ਦਾ। ਸੋ ਇਸ ਲਈ ਆਪ ਜੀ ਚੈਨਲ ਨਾਲ, ਇੱਕ ਕਰਤਾ ਪੁਰਖ ਚੈਨਲ ਨਾਲ ਜੁੜੇ ਰਹੋ, ਬੇਨਤੀ ਹੈ। ਔਰ ਅਗਰ ਆਪ ਜੀ ਇਸ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਵੀ ਬਟਨ ਦਬਾ ਦਿਓ। ਔਰ ਅਗਰ ਆਪ ਜੀ ਨੂੰ ਚੰਗਾ ਲੱਗੇ ਸਾਡਾ ਇਹ ਜੋ ਵੀ ਉਪਰਾਲਾ ਹੈ ਗੁਰੂ ਪਾਤਸ਼ਾਹ ਦੀ ਸੇਵਾ ਦੇ ਵਿੱਚ, ਨਾਮ ਬਾਣੀ ਤੇ ਬੰਦਗੀ ਦੇ ਵਿੱਚ ਜਿਉਂਦੇ ਜੀ ਮੁਕਤ ਹੋਣ ਦਾ ਜੋ ਸਫ਼ਰ ਹੈ, ਅਗਰ ਆਪ ਜੀ ਨੂੰ ਚੰਗਾ ਲੱਗੇ ਤਾਂ ਇਹਨੂੰ ਅੱਗੇ ਵੀ ਆਪਣੇ ਸੰਗੀ ਸਾਥੀਆਂ ਨੂੰ ਭੇਜਣਾ ਆਪਣੀ ਸੇਵਾ ਸਮਝਿਓ। ਸੋ ਹੁਣ ਦਾਸ ਨੂੰ ਇਜਾਜ਼ਤ ਦਿਓ, ਫਤਿਹ ਦੀ ਸਾਂਝ ਪਾਉਂਦੇ ਹਾਂ, ਅਗਲੀ ਵਾਰ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।